ਸਤਿਕਾਰਯੋਗ ਗੁਰੂ ਰੂਪ ਗੁਰੂ ਜੀ ਦੀ ਸਾਜੀ ਤੇ ਨਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਵੱਡੇ ਭਾਗ ਗੁਰਮੁਖਾਂ ਦੇ, ਗੁਰਸਿੱਖਾਂ ਦੇ, ਜੋ ਆਪਣੇ ਰੁਝੇਵਿਆਂ ਵਿੱਚੋਂ ਸਮਾਂ ਕੱਢ ਕੇ ਗੁਰੂ ਦੇ ਦਰਸ਼ਨ ਕਰਨ ਆਉਂਦੇ ਆ। ਗੁਰੂ ਵੀ ਐਸਾ, ਜੇ ਕੋਈ ਗੁਰੂ ਵਾਸਤੇ ਟਾਈਮ ਕੱਢਦਾ ਨਾ, ਤੇ ਸੱਚੇ ਪਾਤਸ਼ਾਹ ਰਹਿਮਤਾਂ ਦੇ ਨਾਲ ਝੋਲੀਆਂ ਵੀ ਭਰ ਦਿੰਦੇ। ਕੱਲ੍ਹ ਵੀ ਜਦੋਂ ਸ਼ਾਮ ਸਵਾ ਕੁ ਅੱਠ ਵਜੇ ਇਸੇ ਸਥਾਨ ਤੇ ਤੇ ਗੁਰੂ ਘਰ ਦੇ ਮਹਾਨ ਕੀਰਤਨੀਏ ਭਾਈ ਮਨਪ੍ਰੀਤ ਕਾਨਪੁਰੀ ਕੀਰਤਨ ਕਰ ਰਹੇ ਸੀ। ਸੋ ਦਾਸ ਵੀ ਆਪਣੇ ਪਰਿਵਾਰ ਦੇ ਨਾਲ ਮਹਾਰਾਜ ਦੇ ਦੇ ਇਸ ਪਵਿੱਤਰ ਦਿਹਾੜੇ ਤੇ ਦਰਸ਼ਨ ਕਰਨ ਇੱਥੇ ਪਹੁੰਚਿਆ। ਅਜੇ ਅੱਧ ਦੇ ਵਿੱਚ ਸੀ ਆ ਮਹਾਰਾਜ ਦੇ, ਜਿੱਥੇ ਆਪਾਂ ਦਰਸ਼ਨ ਕਰਦੇ ਆ ਨਾ ਇਸ ਲਾਈਨ ਦੇ ਵਿੱਚ, ਤੋ ਸੰਗਤਾਂ ਦਾ ਏਡਾ ਵੱਡਾ ਠਾਠਾਂ ਮਾਰਦਾ ਸਮੁੰਦਰ ਭਈ ਇਹ ਭਾਗਾਂ ਵਾਲਿਆਂ ਨੂੰ ਇੱਦਾਂ ਦੀ ਸੰਗਤ ਪ੍ਰਾਪਤ ਹੁੰਦੀ ਆ। ਪਤਾ ਨਹੀਂ ਕਿੰਨੇ ਕਿੰਨੇ ਸਾਡੇ ਜਿਹੜੇ ਦੁੱਖ, ਰੋਗ, ਸੰਤਾਪ ਉਤਰੇ, ਜਦੋਂ ਸੰਗਤ ਵਿੱਚ ਆ ਜਾਂਦੇ ਆ ਨਾ, ਤੇ ਰਹਿਮਤਾਂ ਕਿੰਨੀਆਂ ਹੋ ਜਾਂਦੀਆਂ। ਸੋ ਇਹ ਕਹਾਣੀ ਬਣੀ ਵੀ ਮਹਾਰਾਜ ਦੇ ਲਾਗੇ ਪਹੁੰਚੇ ਸੀ ਦਰਸ਼ਨ ਕਰਨ ਤੇ ਪਿੱਛੋਂ ਫੋਨ ਆ ਗਿਆ ਸਹਿ ਸੁਭਾਅ। ਇਹ ਹੋਈ ਬੀਤੀ ਗੱਲ ਜੇ ਚੌਵੀ ਅਗਸਤ ਕੱਲ੍ਹ ਦੀ, ਤੇ ਪਿੱਛੋਂ ਫੋਨ ਆ ਗਿਆ ਵੀ ਛੇਤੀ ਆ ਜਾਓ, ਬੜਾ ਜ਼ਰੂਰੀ ਕੰਮ ਪੈ ਗਿਆ। ਤੋ ਵੇਖੋ, ਪਹਿਲੀ ਗੱਲ ਤੇ ਸੰਗਤ ਦੇ ਵਿੱਚ ਫੋਨ ਬੰਦ ਕਰਨਾ ਚਾਹੀਦਾ ਸੀ, ਸਹਿ ਸੁਭਾਅ ਚਲੋ ਚੁੱਕ ਲਿਆ। ਵੇਖੋ ਮਨ ਕਿੱਡੀ ਛੇਤੀ ਇਸ ਗੱਲ ਨੂੰ ਕੈਚ ਕਰਦਾ ਵੀ ਚਲੇ ਜਾਂਦੇ ਆ, ਤੇ ਨਾਲ ਹੀ ਸੱਚੇ ਪਾਤਸ਼ਾਹ ਦਾ ਹੁਕਮ ਚੇਤੇ ਆ ਗਿਆ ਵੀ ਐਡਾ ਵੱਡਾ ਭਾਗਾਂ ਵਾਲਾ ਜੋ ਸਮਾਂ ਬਣਿਆ ਨਾ, ਇੰਨੀ ਸੰਗਤ, ਪਤਾ ਨਹੀਂ ਕਿੰਨੀ ਕਿੰਨੀ ਭਗਤੀ ਬੰਦਗੀ ਵਾਲੇ ਵਿੱਚ ਮਹਾਂਪੁਰਖ ਆਏ ਆ। ਗੁਰੂ ਸਾਹਿਬ ਆਪ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਆਪ ਸਾਹਮਣੇ ਦਰਸ਼ਨ ਦੇ ਰਹੇ ਆ, ਤੇ ਬਿਲਕੁਲ ਲਾਗੇ ਆਣ ਕੇ ਮੁੜ ਜਾਣਾ, ਇਹ ਇਹ ਕੋਈ ਗੱਲ ਥੋੜ੍ਹੀ ਬਣੀ। ਵੇਖੋ ਮਹਾਰਾਜ ਨੇ ਵਿਚਾਰ ਦਿੱਤੀ, ਵਿਚਾਰ ਇਹ ਵੀ ਨਹੀਂ ਮੁੜਨਾ, ਕੋਈ ਗੱਲ ਨਹੀਂ, ਜੋ ਨੁਕਸਾਨ ਹੁੰਦਾ ਗੁਰੂ ਸਮਰੱਥ ਆ, ਗੁਰੂ ਨੁਕਸਾਨ ਹੁੰਦੇ ਨੂੰ ਤੇ ਹਟਾ ਸਕਦਾ, ਪਰ ਗੁਰੂ ਦੀ ਸ਼ਰਨ ਦੇ ਵਿੱਚ ਕਦੀ ਨੁਕਸਾਨ ਨਹੀਂ ਹੁੰਦਾ। ਵੇਖੋ ਕਥਾ ਕਹਾਣੀਆਂ ਸੁਣੀਆਂ ਗੁਰਮੁਖਾਂ ਦੀਆਂ ਤੇ ਪਤਾ ਲੱਗ ਜਾਂਦਾ। ਸੋ ਦਾਸ ਨਹੀਂ ਗਿਆ, ਆਪਣੇ ਦਰਸ਼ਨ ਕੀਤੇ ਮਹਾਰਾਜ ਦੇ, ਸ਼ੁਕਰਾਨਾ ਕੀਤਾ ਵੀ ਸੱਚੇ ਪਾਤਸ਼ਾਹ ਸੰਗਤ ਵੀ ਬੈਠੀ ਆ, ਤੇਰੇ ਲਾਗੇ ਵੀ ਆ ਪਹੁੰਚੇ ਆ ਨਾ, ਤੇ ਵੇਖੋ ਵੱਡੀ ਗੱਲ ਅਰਦਾਸ ਹੋ ਰਹੀ ਆ। ਸਿੱਖ ਨੂੰ ਅਰਦਾਸ ਤੋਂ ਵੱਡੀ ਕੋਈ ਗੱਲ ਹੈਗੀ? ਸਿੱਖ ਕੋਲ ਇੱਕ ਸਿਰਫ ਅਰਦਾਸ ਹੀ ਆ ਜੋ ਮਹਾਰਾਜ ਦੇ ਚਰਨਾਂ ਦੇ ਨਾਲ ਨੇੜਤਾ ਬਣ ਜਾਂਦੀ ਆ ਤੇ ਜਨਮਾਂ ਜਨਮਾਂ ਦੀ ਟੁੱਟੀ ਜਿਹੜੀ ਉਹ ਗੰਢੀ ਜਾਂਦੀ ਆ। ਸੋ ਆਰਾਮ ਨਾਲ ਦਰਸ਼ਨ ਕੀਤੇ, ਸ਼ੁਕਰਾਨਾ ਕੀਤਾ ਕਿ ਸੱਚੇ ਪਾਤਸ਼ਾਹ ਭੁਲੇਖਾ ਇੱਕ ਪਰਚਾ ਪੈ ਚੱਲਿਆ ਸੀ, ਤੁਸੀਂ ਰਹਿਮਤ ਕੀਤੀ, ਆਪ ਹੀ ਫੁਰਨਾ ਦਵਾਇਆ, ਦਰਸ਼ਨ ਕਰਕੇ ਤੇ ਵਾਪਸ ਚਲੇ ਗਏ ਆ। ਸੋ ਇਹ ਜਦੋਂ ਅਸੀਂ ਇਹਨਾਂ ਸਥਾਨਾਂ ਤੇ ਆਉਂਦੇ ਆ ਨਾ, ਤੇ ਪਤਾ ਲੱਗਦਾ ਵੀ ਸੱਚੇ ਪਾਤਸ਼ਾਹ ਕਿੱਡੀ ਰਹਿਮਤ ਵਰਤਾ ਰਹੇ ਆ। ਪਰ ਗੱਲ ਇਹ ਆ ਵੀ ਜੀਵ ਨੂੰ ਸਮਝ ਲੱਗ ਜਾਵੇ ਨਾ ਕਿਤੇ, ਤੇ ਆਹ ਜਿਹੜੀ ਜ਼ਿੰਦਗੀ ਸਾਡੀ ਐਦਾਂ ਦੀ ਬਣੀ ਆ ਨਾ ਵੀ ਕੁਛ ਵੀ ਚੰਗਾ ਨਹੀਂ ਲੱਗਦਾ, ਤੇ ਇਹ ਜ਼ਿੰਦਗੀ ਫਿਰ ਸ਼ੁਕਰਾਨਿਆਂ ਵਿੱਚ ਹੀ ਲੰਘਦੀ ਆ ਵੀ ਸੱਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਭਈ ਘਰ ਤਾਂ ਤੇਰੇ ਸਭ ਕੁਛ ਹੈ ਜਿਸ ਦੇ ਸੋ ਪਾਵੇ। ਵੀ ਜਿਹਨੇ ਉਹਨੂੰ ਪਾ ਲਿਆ, ਮਨਾ ਲਿਆ, ਪਤਾ ਲੱਗ ਗਿਆ ਵੀ ਜੇ ਮੇਰੇ ਭਾਗਾਂ ਦੇ ਵਿੱਚ ਕੋਈ ਚੀਜ਼ ਨਹੀਂ ਵੀ ਲਿਖੀ ਨਾ, ਕਿੰਨੀਆਂ ਆਪਾਂ ਇਤਿਹਾਸਕ ਕਹਾਣੀਆਂ ਪੜ੍ਹਦੇ, ਕਿੰਨਿਆਂ ਡਾਕਟਰਾਂ ਨੇ ਜਵਾਬ ਦੇ ਦਿੱਤਾ, ਫਿਰ ਉਹ ਜੀਵ ਕੋ ਸੋਝੀ ਆਈ, ਮਹਾਰਾਜ ਦੇ ਦਰਸ਼ਨ ਕਰਨ ਆਇਆ, ਅਰਦਾਸ ਕੀਤੀ ਤੇ ਮਹਾਰਾਜ ਦੀ ਵੱਡੀ ਕਿਰਪਾ ਹੋ ਗਈ। ਪੜ੍ਹਦੇ ਹਾਂ ਅਸੀਂ, ਪੜ੍ਹਦੇ ਹਾਂ, ਸੁਣਦੇ ਹਾਂ, ਔਰ ਹੁੰਦਾ ਵੀ ਇੱਦਾਂ ਹੀ ਆ। ਪਰ ਇਹ ਆ ਕਿ ਸਾਡੀ ਮੱਤ ਤੋਂ ਕਿਤੇ ਪਰਦਾ ਚੁੱਕਿਆ ਜਾਵੇ ਵੀ ਜਿੰਨਾ ਅਸੀਂ ਸਤਿਗੁਰਾਂ ਦਾ ਅੱਜ ਗੁਰਗੱਦੀ ਦਿਵਸ ਮਨਾ ਰਹੇ ਨਾ, ਗੁਰੂ ਅਰਜਨ ਸੱਚੇ ਪਾਤਸ਼ਾਹ ਦਾ, ਵੀ ਕਿੱਡਾ ਵੱਡਾ ਉਹਨਾਂ ਨੇ ਪਰਉਪਕਾਰ ਕੀਤਾ ਸਾਡੇ ਕਲਯੁਗੀ ਜੀਵਾਂ ਤੇ, ਵੀ ਐ ਜੀਵ ਤੂੰ ਕਿਤੇ ਭੁੱਲ ਤੇ ਭਟਕ ਨਾ ਜਾਵੀਂ, ਤੈਨੂੰ ਉਹਨਾਂ ਮਹਾਂਪੁਰਖਾਂ ਦੀਆਂ ਭਗਤਾਂ ਦੀ ਬਾਣੀ ਤੋਂ ਸੇਧ ਲੈਣੀ ਚਾਹੀਦੀ ਆ ਭਈ ਤੂੰ ਆਇਆ ਕਿਸ ਕੰਮ ਸਾਂ ਤੇ ਕਰਨ ਕਿਹੜੇ ਕੰਮ ਲੱਗ ਪਿਓ, ਇੱਥੇ ਆਣ ਕੇ ਕਿਹੜੇ ਕੰਮ ਕਰਨੇ ਸੀ ਤੇ ਕਿਹੜੇ ਲੱਗ ਪਿਆ, ਤੇ ਇੱਥੇ ਆਣ ਕੇ ਸੋਝੀ ਮਿਲਦੀ।